ਆ ਪੈਂਦਾ ਰਾਟ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਬਈ ਥੋੜਾ ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਕੱਲ ਕੱਲ ਸ਼ਾਮ ਤੋਂ ਹੀ ਜ਼ੁਕਾਮ ਇੰਨਾ ਬੁਰਾ ਹਾਲ ਹੋ ਗਿਆ ਬਈ ਪੁੱਛੋ ਨਾ। ਉਰੇ ਤੋਂ ਲੈ ਕੇ ਉਰੇ ਤੱਕ ਦਰਦ ਜਿਹਾ ਹੋਈ ਗਿਆ, ਬਲਗਮ ਨਹੀਂ ਕਹਿਣਾ ਬਲਗਮ ਜੰਮ ਜਾਂਦੀ, ਉੱਦਾਂ ਖੰਘ ਛਿੜ ਗਈ ਬਹੁਤ। ਤੇ ਫਿਰ ਚੱਲ ਰਾਤ ਦਾ ਮੈਂ ਇੱਦਾਂ ਹੀ ਪੈ ਗਿਆ, ਪਾਣੀ ਪੂਣੀ ਜਿਹਾ ਪੀ ਗਏ ਨੇ ਵਿੱਚ ਨੂਣ ਜਿਹਾ ਪਾ ਕੇ। ਤੇ ਸਵੇਰੇ ਦਵਾਈ ਲੈ ਕੇ ਆਇਆ ਸੀਗਾ, ਸਵੇਰੇ ਦਵਾਈ ਨਾਲ ਇੰਨਾ ਫਰਕ ਨਹੀਂ ਪਿਆ, ਜਿਹੜਾ ਮੰਮੀ ਜੀ ਨੇ ਇੱਕ ਚੀਜ਼ ਬਣਾ ਕੇ ਖਿਲਾਈ ਉਹਦੇ ਨਾਲ ਜ਼ਿਆਦਾ ਫਰਕ ਪਿਆ। ਉਹ ਤੁਹਾਨੂੰ ਦੱਸਦਾ ਜੀ, ਕਹਿਣਾ ਤੁਹਾਨੂੰ ਵੀ ਹੋ ਜਾਵੇ, ਤੁਸੀਂ ਵੀ ਕਰਕੇ ਦੇਖ ਲਿਓ। ਜੇ ਤੁਹਾਨੂੰ ਖੰਘ ਹੋਵੇ, ਜ਼ੁਕਾਮ ਹੋਵੇ, ਨੱਕ ਖੋਲ ਦਿੰਦਾ।
ਜ਼ੁਕਾਮ ਤਾਂ ਜ਼ੁਕਾਮ ਨੱਕ ਖੋਲ ਦਿੰਦੇ ਆ।
ਉਹ ਤੁਹਾਨੂੰ ਦੱਸਦਾ ਕਿ ਜਿਹੜੀ ਆਪਣੀ ਸੇਵੀਆਂ ਸੇਵੀਆਂ ਹੁੰਦੀਆਂ, ਸੇਵੀਆਂ ਕਿਹੜੀਆਂ ਵੀ ਜਿਹੜੀ ਘਰਾਂ ਭੁੰਨੀਆਂ ਵੀ ਹੁੰਦੀਆਂ, ਜਿਹੜੀ ਘਰਾਂ ਬਟਾਉਂਦੇ ਹੁੰਦੇ ਆ, ਜਿਹੜੀਆਂ ਮਤਲਬ ਘਰਾਂ ਆਪ ਤਿਆਰ ਕਰੇ ਕਰਦੇ ਹੁੰਦੇ, ਉਹ ਸੇਵੀਆਂ।
ਹਾਂ, ਜਿਹੜੀ ਆਪਾਂ ਬਟਾਉਂਦੇ ਆ ਘਰ। ਹਮ।
ਇੱਕ ਬਣਾ ਕੇ ਹੋ ਗਿਆ। ਉਹ ਸੇਵੀਆਂ ਬਣਾਉਣੀਆਂ ਤੁਸੀਂ ਪਾਣੀ ਵਿੱਚ, ਪਾਣੀ ਵਿੱਚ ਪਾ ਕੇ। ਹੋਰ ਮੰਮੀ?
ਮੈਂ ਪਾਣੀ ਉਹ ਪਾਣੀ 'ਚ ਮਿੱਠਾ ਪਾ ਕੇ, ਘੀ ਪਾ ਕੇ।
ਹਾਂਜੀ, ਮਿੱਠਾ ਘੀ ਪਾ ਕੇ ਉਹ ਖਾ ਕੇ ਦੇਖਿਓ, ਉਹ ਫਰਕ ਬਹੁਤ ਪਾਉਂਦੀ ਹੈ। ਇਹਨਾਂ ਦਵਾਈ ਇਹਨਾਂ ਦਵਾਈ ਨੇ ਨਹੀਂ ਫਰਕ ਪਾਇਆ ਮੈਨੂੰ ਜਿੰਨਾ ਆਹ ਚੀਜ਼ ਨੇ ਫਰਕ ਪਾਤਾ।
ਫਰਕ ਪੈ ਗਿਆ ਤੈਨੂੰ? ਹਾਂ।
ਦਵਾਈ ਨੇ ਤਾਂ ਆਰਾਮ ਹੀ ਨਹੀਂ ਆਇਆ।
ਆਹੋ, ਨੱਕ ਜਿਹਾ ਖੋਲ ਦਿੰਦੀ ਆ।
ਦੋ ਘੰਟੇ ਦੋ ਘੰਟੇ ਵਿੱਚ ਦੁਪਹਿਰ ਨੂੰ ਅਸੀਂ ਰੋਟੀ ਖਾਣ ਲੱਗੇ, ਯਾਰ ਮੰਮੀ ਕਹਿੰਦੇ ਚੱਲ ਤੈਨੂੰ ਸੇਵੀਆਂ ਬਣਾ ਲੈਂਦੀ ਇੱਦਾਂ ਮਿੱਠੀਆਂ, ਤੇ ਸੇਵੀਆਂ ਖਾਧੀਆਂ, ਫੇਰ ਵੀ ਫਰਕ ਪਿਆ। ਤੇ ਹੁਣ ਚੱਲੀਏ ਪਿੰਡ ਵਾਲੀ ਮੋਟਰ ਦਾ, ਹੁਣ ਮਾੜਾ ਮੋਟਾ ਫਰਕ ਪੈ ਗਿਆ। ਤੁਹਾਨੂੰ ਕੱਲ੍ਹ ਦੱਸਿਆ ਸੀਗਾ ਅੱਜ ਪਿੰਡ ਪਾਉਣੇ ਖੇਤ,
ਕੱਲ੍ਹ ਨੂੰ ਪਾਉਣੇ ਆ?
ਅੱਜ ਅੱਜ
ਅੱਜ ਪਾਉਣੇ ਆ?
ਸ਼ਾਮ ਨੂੰ ਇੱਥੇ ਸ਼ੁਰੂ ਕਰਤੇ ਸ਼ਾਇਦ। ਤੇ ਚੱਲਦੇ ਹੁਣ ਪਿੰਡ ਵਾਲੀ ਮੋਟਰ ਪਾ, ਦੇਖੀਏ ਕਰਦੇ ਸ਼ੁਰੂ ਕਿ ਨਹੀਂ, ਮੈਂ ਤੁਹਾਨੂੰ ਦਿਖਾਉਂਦੇ ਆ। ਤੇ ਲੋ ਜੀ ਪਹੁੰਚ ਗਏ ਮੋਟਰ ਪਾ, ਉਹ ਲੱਗ ਗਿਆ ਆਪਣਾ ਇੱਥੇ ਨੇੜੇ ਜਾ ਕੇ ਦਿਖਾਉਂਦਾ ਤੁਹਾਨੂੰ। ਲੈ ਬਈ ਪਹੁੰਚ ਗਏ। ਤੇ ਖੇਤ ਵਾਹੁਣੇ ਦੋ ਵਾਰ, ਡਬਲ ਵਾਰ, ਇੱਕ ਵਾਰ ਐ ਸਿੱਧੇ ਵਾਹ ਦੇਣੇ, ਇੱਕ ਵਾਰ ਐ ਨੂੰ ਵਾਹ ਦੇਣੇ। ਲੱਗਿਆ ਵਾ ਮੁੰਡਾ ਇੱਧਰ। ਆਪਣੇ ਖੇਤ 'ਚ ਆਪਾਂ ਆਪ ਟਰਾਈ ਲਾਵਾਂਗੇ, ਆਪ ਵਾਹ ਕੇ ਦੇਖਾਂਗੇ ਆਪਣੇ ਖੇਤ 'ਚ। ਇਹ ਆਉਂਦਾ ਫੱਟੇ ਲੈ ਬਈ, ਤਵੀਆਂ ਵੀ ਬੜੀਆਂ ਜਾਨ ਨਿਕਲਦੀ ਜਾਂਦਾ। ਲੈ ਬਈ ਦੋ ਹੋਰ ਵਾਰ ਹੋਣਾ, ਫੇਰ ਐਨ ਹੋ ਜਾਣਾ।
ਟਰੈਕਟਰ ਦੀ ਕੱਢਤੀ ਜਾਨ ਪੂਰੀ, ਉਹ ਦੇਖੋ ਰਾਟ ਪੈਂਦਾ ਪੂਰਾ, ਇਹ ਪੈਂਦਾ ਰਾਟ। ਠੀਕ ਹੈ, ਹਾਂ ਕਹਿੰਦਾ ਗਿੱਲ ਠੀਕ ਹੈ, ਮੈਂ ਗਿੱਲ ਰਹਿਣ ਠੀਕ ਹੈ। ਲੈ ਬਈ ਮੋੜ ਬਾਰੇ ਹੌਲੀ ਆਉਂਦਾ। ਮੈਂ ਬਈ ਗਿੱਲ ਦਾ ਖੇਤ ਚ ਸੋਹਣੀ ਆ। ਹਾਂ ਤੁਸੀਂ ਵੀ ਦੱਸਿਓ ਸੋਹਣੀ ਹੈ ਗਿੱਲ ਖੇਤ ਚ। ਲੈ ਵੀ ਉੱਧਰ ਬਾਤ ਆ, ਇੱਧਰ ਹੁਣ ਆਪਣੇ ਖੇਤ ਚ ਵਾਰੀ ਆ ਗਈ। ਤੈਨੂੰ ਸੰਤਰੀ ਹੋਣ ਲੱਗ ਗਿਆ ਹੁਣ ਸੂਰਜ ਵੀ। ਚਲੋ ਜੀ ਚਲ। ਲੈ ਵੀ ਨੱਕਾ ਵੀ ਸਵਾਰ ਹੋਣਾ, ਸਾਰੀ ਟੁੱਟ ਗਿਆ, ਤਰੇੜ ਪੈ ਗਈ। ਉਧਰ ਵਿੱਕੇ ਚਰਾ ਨੇ ਬਰਸੀਨ ਬੀਜਿਆ, ਜਦ ਪਾਣੀ ਲਾਇਆ ਵਾ ਨਾ ਫਿਰ ਆਲੇ ਦੁਆਲੇ ਮਿੱਟੀ ਲਾਤੀ ਸਾਰੇ ਨੂੰ। ਸਾਡੇ ਇਹ ਲੱਗੇ ਨੂੰ ਪਾਈਪ ਲਾਈਨ ਦੱਬੀ ਨੂੰ ਸਾਰੀ ਨੂੰ, ਅਸੀਂ ਉਰੇ ਤੋਂ ਲੈ ਕੇ ਉਹ ਸਿਰੇ ਤੱਕ ਦੱਬੀ ਆ। ਦਸ ਸਾਲ ਹੋ ਚੱਲੇ ਹੋਣੇ ਪੂਰੇ ਨੂੰ, ਦਸ ਨਹੀਂ ਪੰਦਰਾਂ, ਹਾਂ ਦਸ ਦਸ ਕੁ ਸਾਲ ਹੋ ਚੱਲੇ ਹੋਣੇ ਇਹਨੂੰ ਸਾਰੇ ਨੂੰ। ਹੁਣ ਤੇ ਰੜਿਆ ਦੇਖ ਲਓ ਸਾਰਾ ਹਾਲ ਹੈ, ਉਹ ਸਾਈਡ ਤੱਕ ਤੜ ਗਿਆ। ਸੜਕ ਇੱਧਰ ਨੂੰ ਵੀ ਗੈਪ ਪੈ ਗਿਆ ਆ, ਭੰਨ ਕੇ ਸਾਰਾ ਦੁਬਾਰਾ ਹੀ ਕਰਨਾ ਪੈਣਾ। ਉਧਰ ਉਹ ਆ ਗਿਆ ਪੂਰੀ।
ਤੇ ਉਹ ਸਾਡੇ ਉੱਧਰ, ਉਹ ਵੀ ਦਿਖਾ ਦਵਾਂ ਤੁਹਾਨੂੰ। ਆਹ ਸਾਡੀ ਮੋਟਰ, ਇਹ 'ਚ ਵੀ ਦੋ ਨੱਕੇ ਛੱਡੇ ਹੋਏ ਅਸੀਂ। ਆਹ ਦੇਖੋ, ਆਹ ਲੈ ਇੱਧਰ ਨੂੰ ਤੇ ਆਹ ਇੱਧਰ ਨੂੰ। ਇੱਧਰ ਉਹ ਸਾਰੀ ਇੱਧਰਲੀ ਜ਼ਮੀਨ ਨੂੰ ਪਾਣੀ ਦਿੰਦਾ ਇਹ। ਤੇ ਆਹ ਨੱਕਾ ਸਾਡਾ ਜਾਂਦਾ, ਉਹ ਇੱਕ ਨੱਕਾ ਇਹ ਤੇ ਇੱਕ ਦੋ ਹੋਰ ਤਿੰਨ ਇਕੱਠੇ ਦਿਖਦੇ ਹੋਣੇ, ਇੱਕ ਦੋ ਤਿੰਨ, ਤੇ ਚੌਥਾ ਉਹ ਐਂਡ ਵਿੱਚ ਹੈ। ਜਿਹੜਾ ਗਬਲੇ ਕਾਲਾ ਜਿਹਾ ਪੈਪ ਹੈ, ਇਹ ਟੋਬੇ ਵਾਲਾ ਪਾਣੀ ਦਾ ਲਾਉਣੇ ਵਾਲਾ। ਸਾਡੇ ਟੋਬੇ ਦਾ ਪਾਣੀ ਵੀ ਲੱਗਦਾ ਖੇਤਾਂ ਨੂੰ। ਇਹ ਟੋਬੇ ਦਾ ਪਾਣੀ ਐ ਜਨਰੇਟਰ ਰੱਖ ਕੇ ਫੇਰ ਪਾਣੀ ਲੱਗਦਾ ਹੁੰਦਾ ਟੋਬੇ ਨੂੰ, ਪਰ ਹਲੇ ਟੋਬੇ ਦਾ ਕੰਮ ਸਾਡਾ ਚੱਲਿਆ ਨਹੀਂ। ਜੇ ਟੋਬੇ ਦਾ ਪਾਣੀ ਐ ਸਾਫ਼ ਹੋਇਆ ਕਰੂੰਗਾ, ਫੇਰ ਲੱਗਿਆ ਕਰੂੰਗਾ ਟੋਬੇ ਦਾ ਪਾਣੀ। ਨਾ ਵੀ ਤੇ ਪਟਾਕੇ ਨਾ ਵੀ ਆਹ ਸਿਸਟਮ ਵਧੀਆ। ਅੱਗੇ ਵੱਟਾਂ ਦੇਖਣੀ ਪੈਂਦੀ ਰਹੀ ਸਾਰੀਆਂ ਐਨ ਸੰਭਾਲ ਕੇ, ਟੁੱਟ ਨਾ ਜਾਣ, ਨੱਕੇ ਲਾਉਣੇ ਪੈਂਦੇ ਤੇ ਹੁਣ ਸਿੱਧਾ ਆਉਂਦੇ ਆ, ਆਪਣਾ ਖੋਲ੍ਹਦੇ ਪਾਣੀ ਛੱਡ ਲੈਂਦੇ ਆ। ਲੈ ਲੈ ਵੀ ਦੋ ਹੋਰ ਵਾਰ ਸ਼ੁਰੂ ਕਰਤਾ। ਸ਼ਾਮ ਦਾ ਟਾਈਮ, ਸੂਰਜ ਦੇਖੋ ਕਿੱਥੇ ਪਹੁੰਚ ਗਿਆ। ਨਾਲ ਵਿਊ ਚੈੱਕ ਕਰੋ ਬਾਈ, ਦੋ ਹੋਰ ਵਾਰ ਬਾਤ ਆ। ਉਹ ਮੁੰਡਿਆਂ ਨੇ ਲਾਈਟਾਂ ਬਾਲਦੀਆਂ, ਅੱਗ ਲਾਈ ਹੋਈ ਮੂਹਰੇ ਅੱਗ, ਯਾਰ ਮੂਹਰੇ ਦਿਖਦੀ ਹੋਣੀ ਅੱਗ। ਲੈ ਬਈ ਆਪ ਵੀ ਗੇੜਾ ਸਾਈਡ ਸਾਈਡ ਵੀ ਬਾਤ। ਲੈ ਬਈ ਹੁਣ ਉੱਪਰਲੇ ਖੇਤ ਦੋ ਵਾਰ ਵੱਜਣ ਲੱਗ ਗਏ, ਦੂਈ ਵਾਰ ਪਾਉਣ ਲੱਗ ਗਿਆ ਅੱਛਾ। ਤੇ ਪਿਆਸ ਲੱਗ ਗਈ ਦੀ, ਪਾਣੀ ਲੈ ਕੇ ਆਇਆ। ਹਨੇਰਾ ਹੋਣ ਲੱਗ ਗਿਆ ਹੌਲੀ ਹੌਲੀ। ਇਹਨਾਂ ਦੇਖਿਆ ਕਿੰਨਾ ਦਿਨ ਖੜਾ ਤਾ, ਸੂਰਜ ਵੀ ਗਾਇਬ ਹੋ ਗਿਆ। ਉਹ ਦੇਖੋ ਹਨੇਰਾ ਹੋ ਗਿਆ ਪੂਰਾ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ।
ਫੋਨ ਵੀ ਇੱਕ ਪਰਸੈਂਟ ਰਹਿ ਗਿਆ ਦਾ, ਬੰਦ ਹੋ ਜਾਣਾ ਦਾ।
ਹਾਂ
ਸਰਜੀਤ ਆਇਆ ਨਹੀਂ?
ਨਹੀਂ ਚਾਚਾ ਤਾਂ ਗਿਆ ਹੋਇਆ ਕਹਿੰਦਾ ਮੈਂ।
ਉਹ ਮੈਂ ਤਾਂ ਇੱਕ ਊਂ ਬਾਉਂਦਾ, ਮੈਂ ਕਿਹਾ ਬਾਉਣਾ ਦਾ ਚਾਚੇ ਨੇ ਮੇਨ।
ਹਾਂ ਹੂੰ
ਮੈਨੂੰ ਐ ਹਨੇਰੇ ਹੋਣ ਦੇ ਪਹਿਲਾਂ ਜਿਹੜਾ ਵਾਹ ਹੋ ਗਿਆ, ਵਾਹ ਬਣ ਗਿਆ ਪਿੱਛੇ ਹੈ ਨਾ, ਤੇਰਾ ਵਾਲਾ ਦੂਰ ਹੋ ਗਿਆ, ਵਾਹ ਵੀ ਹੋ ਚੱਲਿਆ।
ਪਿੱਛੇ ਤਾਂ ਬਣ ਗਿਆ ਨਾ। ਹੂੰ ਇਹੀ ਰਹਿ ਗਿਆ ਉੱਧਰ।
ਹਲੇ ਖੱਤੀ ਰਹਿ ਗਈ, ਸੂਏ ਪਰ ਰਹਿ ਗਿਆ।
ਬੱਲੇ ਬੱਲੇ, ਕੱਲ ਤੱਕ ਵਾਰੀ ਆਉਂਗਾ ਉਹਦੀ।
ਨਹੀਂ ਇਹ ਬਾਉਣੇ ਐ ਇਹਦੇ ਬਾਅਦ ਮੈਂ ਪੂਰੀ ਨੇ ਲੈ ਕੇ ਜਾਣੀ ਤਵੀਆਂ।
ਅੱਛਾ ਨਵੇੜ ਦੇਣਾ ਅੱਜ ਆਪ।
ਸਵੇਰੇ ਸਾਜਰੇ ਸੁਹਾਗਾ
ਅੱਛਾ।
ਸੁਹਾਗਾ ਦੇਖਦੇ ਜਾਂ ਰੂਟਾ ਵੀਟਰ ਕੇ ਬਾਹੂੰਗੇ।
ਹੂੰ, ਠੀਕ ਹੈ, ਬਾਹ ਹੁੰਦਾ ਹੌਲੀ ਹੌਲੀ ਹੱਥ ਖੁੱਲ ਜਾਣਾ, ਟਰਾਈ ਕਰੇ ਤੇ।
ਕੋ ਪੈ ਜਾਂਦਾ। ਮੈਂ ਹੁਣ ਪਹਿਲਾਂ ਮਾੜਾ ਮੋਟਾ ਬਾਇਆ ਏ, ਜਿਹਨੂੰ ਨਹੀਂ ਪਤਾ ਫੇ ਲੋਟ ਨਹੀਂ ਆਉਂਦੀ ਆ ਤਾਂ ਵੀ ਜਾ ਲੈਂਦੀ ਏ।
ਹਾਂ। ਹੂੰ, ਹਲੇ ਦੂਏ ਠੀਕ ਹੈ ਹਲ ਮਾਰਨੇ।
ਹਾਂ, ਸੌਖੇ ਮਾੜੇ ਜਿਹੇ।
ਹੂੰ,
ਇਹ ਆਸੇ ਪਾਸੇ ਨੂੰ ਭੱਜ ਜਾਂਦੀ ਹੈ ਨਾ।
ਬੜੀ ਹੈ
ਬੜੀ ਭੈਣ। ਉਹ ਤੇਰੀ ਜੈ ਜੈਕਾਰ, ਤੂੰ ਨਾਲ ਉਹਨੂੰ ਤਾਂ ਬਹੁਤ ਮਹਿੰਗੀ ਚੀਜ਼ ਹੈ।
ਉਹ ਖੁੱਲ ਗਈ। ਹੂੰ
ਜਾਂ ਤਾਂ ਇਹ ਸਾਬਤੀ ਚਲੇ ਜਾਊਂਗੀ ਜਾਂ ਫੁੱਟ ਕੇ ਚਲੇ ਜਾਊਂਗੀ ਅੱਜ।
ਹੂੰ, ਪਾਵਰ ਬੈਂਕ ਬਚ ਗਿਆ।
ਉਹ ਥੋੜੀ ਪਾਵਰ ਬੈਂਕ ਤਾਂ ਦੇਖੀ ਨਹੀਂ ਮੈਂ ਇੱਧਰ। ਪਾਵਰ ਬੈਂਕ ਤਾਂ ਇਹ ਆਏ ਆ ਵੀ ਕੰਪਨੀ ਵਧੀਆ ਐਮ ਆਈ ਦੀ। ਜੇ ਕੋਈ ਦੇਸੀ ਹੁੰਦਾ ਕੱਦਾ ਫੁੱਟ ਟੁੱਟ ਜਾਣ ਦਾ ਹੁੰਦਾ।
ਹੂੰ, ਤਵੀ ਕਿੰਨੀ ਹੈ? ਤਿੰਨ ਛੇ ਅੱਠ ਤਵੀ ਹੈ।
ਹਾਂ, ਹੌਲੀ ਬਾਹਰ ਯਾਰ, ਮੈਂ ਤੇਜ਼ ਤਾਂ ਨਹੀਂ ਬਾਹਰ ਆ ਮੈਂ, ਜੇ ਜ਼ਿਆਦਾ ਤੇਜ਼ ਬਾਈ ਉੱਚਾ ਨੀਵਾਂ ਨਾ ਹੋ ਜਾਈਏ। ਹੌਲੀ ਹੌਲੀ ਐ।
ਹੂੰ, ਦੋ ਹੋਰ ਤਾਂ ਨਾਰਮਲ ਹੀ ਵਾਹ ਹੁੰਦਾ।
ਹਾਂ ਹਾਂ,
ਹਾਂ
ਪੰਦਰਾਂ ਸੌ ਚੱਕਰਾਂ
ਹੈ।
ਪੰਦਰਾਂ ਸੌ ਚੱਕਰਾਂ ਬਾਹਰ ਮੈਂ ਕਿਹਾ।
ਚਲੋ ਜੀ, ਮਾਰਦਾ ਸਲਿੱਪ ਨਾ ਬਈ। ਉਹ ਪਿੱਛੇ ਝੋਟਾ ਸਿੱਧੂ ਮੂਸੇ ਵਾਲਾ। ਲੈ ਬਈ, ਹਨੇਰਾ ਹੋ ਗਿਆ ਨਾ, ਦਿਖਦਾ ਵੀ ਨਹੀਂ ਹੁਣ।
ਮੇਰਾ ਹੋ ਗਿਆ। ਹਾਂ, ਹੋ ਗਿਆ ਖੇਤ ਵੀ।
ਹਾਂ, ਨਿਬੜ ਗਿਆ ਆਖਰੀ ਵਾਂਡ
ਇੱਧਰ ਕਿਹੜਾ ਹੋਰ ਲੈ ਜਾਣਾ ਉਹ ਇੱਕ ਗੇੜਾ ਇੱਧਰ ਲਾ ਕੇ ਤੇਰੇ ਵਾਲਾ ਮੈਨੂੰ ਕੱਢ ਲੈ ਜਾਣਾ।
ਹੈ। ਹਾਂ, ਲੈ ਵੀ ਚਾਚਾ ਵੀ ਆ ਗਿਆ।
ਇੰਨੇ ਨਹੀਂ ਹੋਣੇ
ਤੇ ਹੁਣ ਦੇਖੋ ਅੱਗ ਬਲ ਗਈ,
ਬਹੁਤ ਟਾਈਮ ਲੱਗ ਗਿਆ, ਦੋ ਘੰਟੇ ਨੂੰ ਤਿੰਨ ਵਜੇ ਤੇ ਉਹ ਮੈਂ ਜੱਗੇ ਦੇ ਕੱਖ ਪਾ ਕੇ ਆਇਆ ਉੱਥੇ ਉੱਥੇ ਗਾੜ ਮੈਂ ਤਵੀਆਂ ਪਾਈਆਂ।
ਲੱਗੀ ਪੂਰੀ ਅੱਗ।
ਬਾਲਾ ਸੋਚ ਲੱਗੇ ਵੀ ਨਹੀਂ।
ਲੈ ਬਈ, ਪੂਰਾ ਹਨੇਰਾ ਹੋ ਗਿਆ, ਲਾਈਟ ਐਨ ਅੱਖਾਂ 'ਚ ਪੈਂਦੀ ਹੈ। ਤੇ ਆਪਾਂ ਵੀ ਚੱਲੀਏ ਮਾੜਾ ਘਰ ਨੂੰ, ਦਵਾਈ ਲਿਆਈਏ ਇੱਕ ਵਾਰ ਫੇਰ ਜਾ ਕੇ, ਫੇਰ ਆ ਕੇ ਦੇਖਦੇ ਉਰੇ ਨਾਸਾਂ ਜੀ ਚੱਲਣ ਲੱਗ ਗਿਆ ਦੁਬਾਰਾ ਫੇਰ। ਨਾ ਠੀਕ ਹੋ ਗਈ ਦੀਆਂ, ਉਰੇ ਗਰਦ ਜੀ ਲੱਗ ਗਈ ਫੇਰ। ਇੱਕ ਦੋ ਛਿੱਕਾਂ ਹੀ ਵੱਜ ਨੇ, ਉਹਦੇ ਨਾਲ ਕੰਮ ਹੋ ਜਾਂਦਾ। ਤਾਂ ਚੱਲੀਏ ਘਰ ਨੂੰ, ਨਾਲੇ ਵੀਡੀਓ ਦਾ ਛੱਡਣ ਦਾ ਵੀ ਟਾਈਮ ਹੋ ਗਿਆ, ਲੇਟ ਹੋ ਗਿਆ ਅੱਜ ਥੋੜਾ ਜਿਹਾ। ਅੱਜ ਸਵੇਰ ਦੀ ਵੀਡੀਓ ਨਹੀਂ ਦੀ ਬਣੀ ਠੀਕ, ਸਵੇਰ ਦਾ ਮੈਂ ਬੈੱਡ 'ਤੇ ਪਿਆ ਸੀਗਾ ਜ਼ੁਕਾਮ ਕਰਕੇ, ਥੋੜ੍ਹਾ ਸਰੀਰ ਵੀ ਆ ਕਮਜ਼ੋਰ ਜਿਹਾ ਵੀ, ਕਮਜ਼ੋਰੀ ਜਿਹੀ ਵੀ ਪੈ ਗਈ ਸੀਗੀ। ਤੇ ਚੱਲੀਏ ਹੁਣ ਘਰ, ਘਰ ਜਾ ਕੇ ਵੀਡੀਓ ਬੰਦ ਕਰਦੇ ਆਪਾਂ। ਤੇ ਲਓ ਬਈ ਘਰਾਂ ਪਹੁੰਚ ਗਏ। ਤੇ ਇੱਕ ਵਾਰ ਤਾਂ ਹੁਣ ਡਬਲ ਵਾਰ ਹੁਣ ਤਵੀ ਨਾਲ ਵਾਹ ਦੇਣਾ, ਤੇ ਬਾਕੀ ਵਾਹਾਂਗੇ ਕੱਲ੍ਹ ਨੂੰ, ਕੱਲ੍ਹ ਨੂੰ ਸਵੇਰੇ ਸਾਜਰੇ ਜਾਂ ਸ਼ਾਮ ਨੂੰ, ਕਿਉਂਕਿ ਅੱਜ ਤਵੀਆਂ ਫਿਰ ਕੱਲ੍ਹ ਨੂੰ ਪੂਰੀ ਵੀਰੇ ਚਾਹੀਦੀਆਂ ਕੱਲ੍ਹ ਨੂੰ ਤਵੀਆਂ, ਤੇ ਉਹਦੇ ਕਰਕੇ ਅੱਜ ਸਾਰੀਆਂ ਖੇਤ ਵਾਹ ਦੇਣਾ। ਜਿਹੜਾ ਉੱਧਰ ਆਪਣੇ ਬੂਟਿਆਂ ਵਿੱਚ ਉਹ 'ਚ ਤਵੇ ਨਾਲ ਨਹੀਂ ਵਾਹੁਣਾ, ਉਹ 'ਚ ਵਾਹੁਣਾ ਆਪਾਂ ਨੇ ਰੂਟਾਮੀਟਰ ਨਾਲ। ਰੂਟਾਵੀਟਰ ਨਾਲ ਵਾਹ ਕੇ ਛਿੱਟਾ ਦੇ ਕੇ ਫਿਰ ਬਸ ਫਿਰ ਚਾਚਾ ਜੀ ਦੱਸੂ ਅੱਗੇ ਕਿਆ ਕਰਨਾ, ਛਿੱਟਾ ਦੇ ਆਉਣਾ। ਤੇ ਤੇ ਬਾਕੀ ਜ਼ੁਕਾਮ ਕਰਕੇ ਥੋੜ੍ਹਾ ਬੋਲ ਘੱਟ ਹੁੰਦਾ। ਸਵੇਰ ਦਾ ਮੈਂ ਆਪਣਾ ਸਾਜਰੇ ਉੱਠ ਕੇ ਪਹਿਲਾਂ ਸੈਰ ਕਰਿਆ ਆ, ਸੈਰ ਤੋਂ ਬਾਅਦ ਬਈ ਇੰਨੀਆਂ ਛਿੱਕਾਂ ਲੱਗ ਗਈਆਂ, ਬੁਰਾ ਹਾਲ ਨਾਲ ਸਾਰੇ ਲਾਲ ਹੋਈਆਂ ਵੀ ਤੇ ਪੂਰੀਆਂ। ਹੁਣ ਮਾੜਾ ਮੋਟਾ ਥੋੜ੍ਹਾ ਸੈੱਟ ਹੋਇਆ ਤੇ ਹੁਣ ਫੇਰ ਖੇਤਾਂ 'ਚ ਉੱਤੇ ਗਰਦ ਜਿਹੀ ਪਈ ਮੜੀ ਉੜੀ, ਉੱਤੇ ਫੇਰ ਹੋ ਗਈ ਦੁਬਾਰਾ। ਤੇ ਹੁਣ ਦੇਖਦੇ ਆ ਚਾਚਾ ਨੇ ਵਾਹੁੰਦਾ, ਮੈਂ ਕਿਹਾ ਇਹਨੇ ਚੱਲ ਨਾਲੇ ਵੀਡੀਓ ਛੱਡਿਆ ਹੁੰਦਾ ਨਾਲੇ ਦਵਾਈ ਲੈ ਆਉਂਦਾ। ਹੁਣ ਮੂੰਹ ਐਨ ਢੱਕ ਕੇ ਜਾਊਂਗਾ ਕਿ ਜਿਹੜੀ ਨੱਕ ਨੂੰ ਹਵਾ ਭਾਫ ਹਵਾ ਨਾ ਲੱਗੇ, ਠੰਡੀ ਗਰਮ ਰਵੇ। ਤੇ ਬਾਕੀ ਕਰਦੇ ਆ ਤੇ ਹੁਣ ਵੀਡੀਓ ਬੰਦ, ਤੇ ਕੱਲ੍ਹ ਨੂੰ ਦੇਖਾਂਗੇ। ਪਹਿਲਾਂ ਤਾਂ ਚਾਚਾ ਕਹਿੰਦਾ ਕੱਲ੍ਹ ਨੂੰ ਵੀ ਬੀਜ ਦੇਣੀ, ਕੱਲ੍ਹ ਨੂੰ ਹੋਈ ਜਾਣੀ ਇਕੱਤੀ। ਪਹਿਲਾਂ ਚਾਚਾ ਕਹਿੰਦਾ ਕੱਲ੍ਹ ਨੂੰ ਵੀ ਬੀਜ ਦੇਣੀ, ਫਿਰ ਬਾਬਾ ਜੀ ਕਹਿੰਦੇ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਬੀਜਦੇ ਆ, ਇੱਕ ਤਰੀਕ ਨੂੰ ਸ਼ਨੀਵਾਰ ਨੂੰ। ਪਹਿਲਾਂ ਦੋ ਐਤਵਾਰ ਨੂੰ ਕਹਿੰਦੇ ਸੀਗੇ, ਪਰ ਦੋ ਤਰੀਕ ਨੂੰ ਨਗਰ ਕੀਰਤਨ ਹੈ। ਚਾਚਾ ਕਹਿੰਦਾ ਜਾਂ ਤਾਂ ਇੱਕ ਤਰੀਕ ਨੂੰ ਬੀਜਾਂਗੇ ਜਾਂ ਫਿਰ ਦੋ ਤਰੀਕ ਦੇ ਬਾਅਦ ਬੀਜਾਂਗੇ। ਤੇ ਬਾਕੀ ਦੇਖਦੇ ਹਾਂ ਹੁਣ। ਤੇ ਹੁਣ ਕਰਦੇ ਵੀਡੀਓ ਬੰਦ। ਤੇ ਅੱਜ ਦਾ ਵੀ ਖੇਤਾਂ ਦੇ ਵਲੋਗ ਬਣਿਆ, ਟਰੈਕਟਰ ਵਾਹ ਹੋਈ ਦੀ ਤੇ ਦਿਨ 'ਚ ਤਾਂ ਜੁੱਟ ਨਹੀਂ ਹੋਇਆ। ਆਪਣਾ ਉੱਧਰ ਕੰਮ ਨਿਬੇੜਨਾ ਤਾ ਅੱਜ ਕਿਆਰੀਆਂ ਦਾ, ਤੇ ਹੁਣ ਕੱਲ੍ਹ ਨੂੰ ਜਾਂ ਪਰਸੋਂ ਦੇਖਾਂਗੇ ਵੀ ਨਾਲ ਲੱਗਦਾ। ਤੇ ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। Okay, bye bye.